ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਵਿੰਟਰ ਵੇਅਰ, ਕਢਾਈਆਂ ਵਾਲੇ, ਦਾਜਵਰੀ, ਪਾਰਟੀ ਵੇਅਰ, ਸਾਰੇ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਹੁੰਦੀ ਹੈ। ਤੇ ਸਪੈਸ਼ਲ ਆਪਾਂ ਪਲੇਨ ਦਾ ਸਟੂਡੀਓ ਬਣਾਇਆ ਹੈ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਤੁਹਾਨੂੰ ਕੱਪੜਾ ਮਿਲਣਾ ਕਢਾਈਆਂ ਕਰਾਉਣ ਵਾਸਤੇ, ਪੇਂਟਿੰਗ ਕਰਾਉਣ ਵਾਸਤੇ। ਸ਼ੈਰੀ ਭਾਜੀ, ਦੱਸੋ ਮਾੜਾ ਇੱਕ ਕੱਪੜੇ ਬਾਰੇ। ਆ ਛੱਡੋ ਵੀਰ ਜੀ, ਕੱਪੜਾ ਛੱਡੋ, ਮਾੜਾ ਦਿਖਾਓ ਪ੍ਰਿੰਟਿੰਗ ਵੈਰਾਈਟੀ।
ਲਓ ਜੀ, ਆ ਦੇਖੋ ਜੀ, ਸਾਰੇ ਪਲੇਨ ਦੇ ਫੈਬਰਿਕ ਲੱਗੇ ਹੋਏ ਆ। ਜਿਵੇਂ ਕਿ ਬੁਟੀਕ ਵਾਲਾ ਕਸਟਮਰ ਆਉਂਦਾ, ਉਹਨਾਂ ਨੇ ਤਿਆਰ ਕਰਾਉਣਾ ਹੁੰਦਾ ਸੂਟ, ਡਿਜ਼ਾਈਨਰ ਚੀਜ਼ਾਂ ਆਪਣੇ ਕੋਲੇ ਆ ਚੁੱਕੀਆਂ। ਆ ਕਰੇਪ ਦੇ ਵਿੱਚ ਹੈ, ਮੰਚਲੀ, ਹਰ ਇੱਕ ਤਰ੍ਹਾਂ ਦਾ ਬੇਸ, ਜਾਰਜਟ ਵਗੈਰਾ ਦਾ ਬੇਸ, ਹਰ ਇੱਕ ਤਰ੍ਹਾਂ ਦਾ ਬੇਸ ਮਿਲੂਗਾ ਪਲੇਨ ਫੈਬਰਿਕ ਦੇ ਵਿੱਚ। ਆ ਦੇਖੋ ਜੀ, ਜਿਵੇਂ ਨਵੇਂ ਬੇਸ ਆਏ ਹੋਏ, ਜਿਵੇਂ ਮਖਮਲੀ ਹੋ ਗਏ, ਹਰ ਇੱਕ ਤਰ੍ਹਾਂ ਦੇ ਬੇਸ, ਕ੍ਰਸ਼ ਟਿਸ਼ੂ ਹੋ ਗਿਆ, ਬਹੁਤ ਤਰ੍ਹਾਂ ਦੇ ਕੱਪੜੇ ਆਏ ਹੋਏ ਆ ਨਵੇਂ, ਪਲੇਨ ਫੈਬਰਿਕ ਦੇ ਵਿੱਚ ਆਏ ਹੋਏ ਆ। ਡਿਜ਼ਾਈਨਿੰਗ ਦੇਖੋ ਜੀ, ਆ ਦੇਖੋ, ਇੱਧਰ ਵੀ ਲੱਗੇ। ਗੁਰੀ ਵੀਰ ਜੀ, ਮਾੜਾ ਨਿਗਾਹ ਕਰਾਓ ਜੀ।
ਹਾਂਜੀ, ਆਜੋ ਜੀ ਇੱਧਰ। ਇਹ ਆਪਣਾ ਹੈਗਾ ਪਲੇਨ ਸਟੂਡੀਓ ਭਾਜੀ, ਪਲੇਨ ਸਟੂਡੀਓ। ਔਰ ਰੇਟ ਵੀ ਭਾਜੀ ਅੱਧੇ, 50% ਆਫ ਤੇ।
ਆਹ ਦੇਖੋ ਵੀਰੇ, ਜਿਹੜੇ ਕ੍ਰਸ਼ ਦੇ 20-20 ਹਜ਼ਾਰ ਦੇ ਸੂਟ ਬਣਦੇ ਆ।
ਬੇਸ ਨਵੇਂ, ਹਾਂਜੀ।
ਇਹ ਕਢਾਈ ਹੋ ਕੇ ਆਂਦੇ ਆ।
ਹਾਂਜੀ, ਹਾਂਜੀ।
ਹੈਵੀ ਦੁਪੱਟੇ ਆਂਦੇ ਆ।
ਠੀਕ ਹੈ ਜੀ।
ਇਹ ਆਹੀ ਕੱਪੜੇ ਆ ਵੀਰੇ, ਤੁਸੀਂ ਆਪਦੀ ਮਨਪਸੰਦ ਦੀਆਂ ਕਢਾਈਆਂ ਕਰਾ ਸਕਦੇ ਹੋ ਇਹਨਾਂ ਕੱਪੜਿਆਂ ਤੇ। ਕ੍ਰਸ਼ ਸਿਮਰ, ਪਲੇਨ ਕ੍ਰਸ਼ ਆ ਸ਼ੈਰੀ ਭਾਜੀ ਕੋਲ ਆ ਗਿਆ ਸੈਲਫਾਂ।
ਆਹ ਸੈਲਫ ਦੇ ਵਿੱਚ ਵੀ ਆਪਣੇ ਕੋਲੇ ਆ ਚੁੱਕਿਆ, ਜਿਵੇਂ ਪਲੇਨ ਗਲਾਸ ਦੇ ਉੱਪਰ ਕੱਪੜੇ ਆ ਰਹੇ ਆ, 12-12, 15-15 ਹਜ਼ਾਰ ਦੇ ਸੂਟ ਆ ਰਹੇ ਜੀ। ਉਹ ਸਾਰੇ ਆਹੀ ਫੈਬਰਿਕ ਦੇ ਉੱਪਰ ਆ ਰਿਹਾ ਜੀ। ਇਹ ਪਿਓਰ ਦਾ ਫੈਬਰਿਕ ਹੈ ਵੀਰੇ, ਜਿਵੇਂ ਕਿ 1000 ਤੋਂ ਲੈ ਕੇ 12-1500 ਦੇ ਵਿੱਚ ਆਪਾਂ ਨੂੰ ਸੂਟ ਮਿਲ ਜੂਗਾ, ਪੂਰਾ ਪਲੇਨ ਸੂਟ, 5 ਮੀਟਰ ਸੂਟ ਮਿਲ ਜੂਗਾ ਜੀ। ਆਹ ਸਾਰੇ ਕਲਰ ਚਾਰਟ, ਡਿਜ਼ਾਈਨਿੰਗ ਲੱਗੀ ਹੋਈ ਹੈ। ਕੱਪੜਾ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ ਤੁਹਾਨੂੰ, ਡਿਜ਼ਾਈਨਿੰਗ ਹਰ ਇੱਕ ਤਰ੍ਹਾਂ ਦੀ ਮਿਲ ਜੂਗੀ। ਗਲਾਸ, ਕ੍ਰਸ਼ ਵਗੈਰਾ, ਜਿਵੇਂ ਜਿਹੜਾ ਤੁਸੀਂ ਬੇਸ ਲੈਣਾ ਹੈ, ਬੁੱਟੀ ਆਪਾਂ ਲਈ 5-5, 6-6 ਹਜ਼ਾਰ ਸੂਟ ਬਹੁਤ ਸੋਹਣੇ ਤਿਆਰ ਹੋਏ ਆ ਤੇ ਸੇਲ ਕਰਦੇ ਅੱਗੇ।
ਆਹ ਦੇਖੋ ਵੀਰੇ, ਇੱਧਰ ਲਿਆਓ, ਆਹ ਦੇਖੋ, ਆਹ ਬੇਸ ਦੇਖੋ ਤੁਸੀਂ।
ਨਵੇਂ ਬੇਸ, ਨਵੇਂ ਨਵੇਂ ਕਢਾਈਆਂ ਕਰਾਓ, ਪਲੇਨ ਬਣਾਓ, ਲੈਸਾਂ ਲਾਓ, ਕੁਛ ਮਰਜ਼ੀ ਬਣਾ
ਖੁੱਲ੍ਹ ਕੇ ਦੱਸੋ ਭਾਜੀ, ਇਹ ਬੁਟੀਕ ਵਾਸਤੇ ਪੂਰੀਆਂ ਫਾਇਦੇਮੰਦ ਚੀਜ਼ਾਂ ਹੈ ਕਿ ਨਹੀਂ?
ਪੂਰੀਆਂ ਫਾਇਦੇਮੰਦ ਚੀਜ਼ਾਂ ਹੈਗੀਆਂ। 50% ਆਫ ਤੇ ਆਪਾਂ ਲਾ ਰੱਖਿਆ ਮੇਲਾ ਪਲੇਨ ਤੇ ਵੀ, ਔਰ ਨਵੇਂ ਬੇਸ ਆਏ ਆ ਸਾਰੇ, ਅੱਜ ਨਵੇਂ ਬੇਸ ਆਏ ਆ।
ਇਹ ਕੀਤੀ ਹੈ ਗੱਲ ਭਾਜੀ। ਤੇ ਆਹ ਦੇਖੋ, ਜਿਵੇਂ ਸ਼ੈਰੀ ਭਾਜੀ ਦਿਖਾ ਰਹੇ ਸੀ ਨਾ ਪੱਤੇ ਵਾਲੀਆਂ ਸੈਲਫਾਂ, ਪੱਤੇ ਵਾਲੀਆਂ ਸੈਲਫਾਂ ਤੋਂ ਇਲਾਵਾ ਵੀ ਬਹੁਤ ਤਰ੍ਹਾਂ ਦੀਆਂ ਸੈਲਫਾਂ। ਇਹ ਪੂਰੇ ਦੇ ਪੂਰੇ ਖਾਨੇ ਬਣੇ ਹੋਏ ਆ। ਜੇ ਬਾਜ਼ਾਰ 'ਚ ਤੁਸੀਂ ਲੈਣ ਚੱਲ ਜਾਓ, ਮੈਂ ਗਰੰਟੀ ਕਰਦਾ, 500 ਰੁਪਏ ਮੀਟਰ, 400 ਰੁਪਏ ਮੀਟਰ, 700 ਰੁਪਏ ਮੀਟਰ ਤੋਂ ਘੱਟ ਕੱਪੜਾ ਨਹੀਂ ਆਉਂਦਾ। ਆਪਣੇ ਕੋਲੇ ਖਾਨੇ ਬਣੇ ਹੋਏ ਆ 50% ਆਫ ਤੇ। ਆਹ 5-5 ਮੀਟਰ ਕੱਪੜਾ ਹੋਏਗਾ ਜੀ ਪੂਰਾ, ਕਢਾਈ ਕਰਾਓ, ਪੇਂਟਿੰਗ ਕਰਾਓ, ਹੈਂਡ ਵਰਕ ਕਰਾਓ।
ਜੋ ਮਰਜ਼ੀ ਕਰਾ ਸਕਦੇ ਹੋ ਵੀਰੇ, ਬਲੌਕ ਸਟਾਈਲ ਜਿਵੇਂ ਤੁਹਾਡੀ ਚੁਆਇਸ ਆ ਉਹ ਕਰਾ ਸਕਦੇ ਹੋ, ਵਰਕ ਕੋਈ ਵੀ ਕਰਵਾ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਵਰਕ ਹੋਊਗਾ ਬੇਸ ਦੇ ਉੱਪਰ। ਕੱਪੜਾ ਬਹੁਤ ਸੋਹਣਾ ਲੱਗਿਆ ਹੋਇਆ, 50% ਆਫ ਦੇ ਵਿੱਚ ਲੱਗਿਆ ਹੋਇਆ। Gothi's World Wide ਤੁਹਾਨੂੰ ਦੇ ਰਿਹਾ ਵੀਰੇ 50% ਆਫ ਦੇ ਵਿੱਚ ਕਈ ਤਰ੍ਹਾਂ ਦੇ ਡਿਜ਼ਾਈਨਰ ਸੂਟ ਤੇ ਕਈ ਤਰ੍ਹਾਂ ਦੇ ਪਲੇਨ ਬੇਸ ਦੇ ਰਿਹਾ। ਤੇ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਸਪੈਸ਼ਲ ਆਫਰਾਂ ਹੈਗੀਆਂ ਬੁਟੀਕ ਵਾਲੀਆਂ। ਲੈਣ ਦੇਣ ਵਾਸਤੇ ਸੂਟ ਲੈਣੇ, ਇੱਕ ਆ ਮੇਰੇ ਕੋਲੇ ਇਹ ਫੈਬਰਿਕ ਆਇਆ ਹੈ ਮਸਲੀਨ ਦੇ ਵਿੱਚ, ਚੰਦੇਰੀ ਮਸਲੀਨ ਹੈ, 350 ਦੀ ਰੇਂਜ 'ਚ, 350 ਦੀ ਰੇਂਜ 'ਚ ਲਾਗੀਆਂ ਨੂੰ ਲੈਣਾ, ਲੈਣ ਦੇਣ ਨੂੰ ਲੈਣਾ, ਬਹੁਤ ਸੋਹਣਾ ਕੱਪੜਾ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ 350 ਦੀ ਰੇਂਜ ਦੇ ਵਿੱਚ। 700-700 ਵਾਲੇ ਸੂਟ ਹੈ ਵੀਰੇ, ਵਿਦ ਦੁਪੱਟਾ ਸੂਟ ਹੈ, ਇਹਨਾਂ ਨਾਲ ਵੀ ਦੁਪੱਟੇ ਤੁਹਾਨੂੰ ਮਿਲਣੇ ਆ। 350 ਦੀ ਰੇਂਜ ਦੇ ਵਿੱਚ ਹੈ ਇਹ, ਬਹੁਤ ਪਿਆਰੀ। ਤੇ ਇੱਕ ਆਈਟਮ ਆਈ ਹੈ ਜੀ ਮੇਰੇ ਕੋਲੇ ਆਹ ਜਾਮਾਬਾਦ ਬਨਾਰਸੀ, ਜਾਮਾਬਾਦ ਬਨਾਰਸੀ ਦੇ ਵਿੱਚ ਤੁਹਾਨੂੰ ਮਿਲਣੇ ਜੀ 1500-1500 ਵਾਲੇ ਸੂਟ 750 ਦੀ ਰੇਂਜ। ਔਰ ਇਹਨਾਂ ਵਿੱਚ ਕਲਰ ਚਾਰਟ ਪੂਰਾ ਮਿਲੇਗਾ, ਕੋਈ ਇਹ ਨਹੀਂ ਕਿ ਇੱਕ ਤਰ੍ਹਾਂ ਦੀ ਆਈਟਮ ਹੈ। ਇੱਕ ਆਹ ਦੇਖੋ, ਇਹਦੇ ਵਿੱਚ ਆਹ ਕਨਸੈਪਟ ਹੈਗਾ, ਇਹ ਮਿਲੇਗਾ ਜੀ 2150 ਵਾਲਾ 1050 ਦੀ ਰੇਂਜ, 1050 ਦੀ ਰੇਂਜ ਚ ਕਰਤਾ ਜੀ। ਸਿੱਧਾ 1100 ਰੁਪਇਆ ਲੈਸ ਮਿਲ ਰਿਹਾ ਆਪਾਂ ਨੂੰ 1050 ਚ, ਪਿਓਰ ਦੁਪੱਟੇ ਨਾਲ। ਕਲਰ ਵਗੈਰਾ ਇਹਦੇ ਚ ਆ ਦੇਖੋ ਜੀ, ਕਲਰ ਵਗੈਰਾ ਵੀ ਮਿਲਣੇ ਆ, ਬਹੁਤ ਸੋਹਣੇ ਸੋਹਣੇ ਕਲਰ ਚਾਰਟ ਹੈ। ਔਰ ਇਹਦੋਂ ਇਲਾਵਾ ਵਿੰਟਰ ਵੇਅਰ ਦੇ ਵਿੱਚ ਤਾਂ ਵੈਰਾਈਟੀ ਦੀ ਕੋਈ ਕਮੀ ਨਹੀਂ ਜੀ। ਆਹ ਦੇਖੋ, ਆਹ ਢੇਰਾਂ ਦੇ ਢੇਰ ਮਾਲ ਆ ਰਿਹਾ ਹੈ, ਸਰਦੀ ਵਾਲਾ ਮਾਲ ਆ ਰਿਹਾ ਕੈਟਲੌਗ ਵਾਲਾ। ਇਹ ਵੀ ਤੁਹਾਨੂੰ 50% ਆਫ ਤੇ ਮਿਲਣਾ ਹੈ। ਆਨਲਾਈਨ ਵੀ ਮੰਗਾ ਸਕਦੇ ਹੋ, ਜੇ ਘਰ ਬੈਠੇ ਤੁਸੀਂ ਮੰਗਾਉਣਾ ਚਾਹੁੰਦੇ ਹੋ। ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਅਵੇਲੇਬਲ ਹੈ ਵਿੰਟਰ ਵੇਅਰ ਦੇ ਵਿੱਚ। ਤੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਕਮੈਂਟਾਂ ਰਾਹੀਂ ਸਾਨੂੰ ਪਤਾ ਲੱਗਦਾ ਰਹੇ ਕਿ ਸਾਡੀਆਂ ਭੈਣਾਂ, ਸਾਡੇ ਵੀਰ ਕਿੰਨਾ ਕੁ ਸਾਡੇ ਨਾਲ ਜੁੜੇ ਹੋਏ ਆ, ਕਿੰਨਾ ਕੁ ਪਿਆਰ ਕਰਦੇ ਆ। ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।
ਸਾਹਿਲ ਵੀਰੇ, ਆਹ ਕੀ ਲਈ ਜਾਂਦੇ ਹੋਗੇ?
ਓ ਵੀਰੇ, ਤੈਨੂੰ ਪਤਾ ਮੈਂ ਤਾਂ ਵੈਰਾਈਟੀ ਲੈ ਕੇ ਆਉਣੀ ਹੈ ਨਵੀਂ ਨਵੀਂ, ਹੋਰ ਕੀ ਲਿਆਉਣਾ ਹੈਗਾ?
ਨਹੀਂ, ਫਿਰ ਵੀ ਆਹ ਕੀ ਚੱਕੀ ਫਿਰਦੇ ਹੋਗੇ? ਇਹ ਚ ਕੀ
ਲੈ ਕੇ ਆਇਆ ਵੀਰੇ ਮੈਂ ਕੈਟਲੋਗਾਂ ਵਾਲੇ ਸੂਟ, ਜਿਹੜੇ ਕਿ ਬਾਜ਼ਾਰ 'ਚ 15-1500, 2-2000 ਦੇ ਵਿਕਦੇ ਆ ਨਾ, ਉਹ ਸੂਟ ਲੈ ਕੇ ਆਇਆ ਵੀਰੇ ਮੈਂ। ਆਹ ਦੇ ਫੋਟੋਆਂ ਵਾਲੇ ਬੈਗ ਸਪੈਸ਼ਲ ਪੈਕਿੰਗ ਹੋ ਕੇ ਆਂਦੇ ਆ। ਦੇ ਇਹ ਸੂਟ ਦੀ ਡਿਜ਼ਾਈਨਿੰਗ ਚੈੱਕ ਕਰ ਵੀਰੇ, 750 ਦਾ ਹੈ ਤੇ ਕੱਪੜਾ ਐ ਮਲਾਈ ਵਰਗਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਠੀਕ ਹੈ ਜੀ, ਆਹ ਕਲਰ ਚੈੱਕ ਕਰੋ ਵੀਰੇ, ਡਿਜ਼ਾਈਨ ਚੈੱਕ ਕਰੋ ਇਹਦੇ। ਇਹ ਸਾਰੇ ਸੂਟ ਸਪੈਸ਼ਲ ਕੈਟਲੋਗ ਦੇ ਵਿੱਚ ਮੇਰੇ ਕੋਲੇ ਆਏ ਆ, 6 ਕਲਰ ਆਏ ਆ ਵੀਰੇ ਇਹਦੇ। ਔਰ ਵਿੰਟਰ ਵੇਅਰ ਵੈਰਾਈਟੀ ਹੈ ਜਿਹੜੀ ਫੁੱਲ ਆ ਰਹੀ ਹੈ ਇਸ ਟਾਈਮ। ਪਾਰਟੀ ਵੇਅਰ ਸੂਟਾਂ ਦੇ ਨਾਲ ਨਾਲ, ਡਿਜ਼ਾਈਨਰ ਸੂਟਾਂ ਦੇ, ਦਾਜਵਰੀ ਸੂਟਾਂ ਦੇ ਨਾਲ ਨਾਲ ਵਿੰਟਰ ਵੇਅਰ ਵੈਰਾਈਟੀ ਆ ਰਹੀ ਹੈ। ਆਹ ਦੇਖੋ ਮੇਰਾ ਵੀਰ, 6 ਕਲਰ ਇਹਦੇ ਵਿੱਚ ਆਏ ਹੈ ਔਰ 750 ਇਹਦੀ ਰੇਂਜ ਹੈ। ਕੈਟਲੋਗ ਵਾਲੀ ਆਈਟਮ ਹੈ। ਬਲੈਕ ਕਲਰ ਵੀ ਸਪੈਸ਼ਲ ਇਹਦੇ ਵਿੱਚ ਇਨਕਲੂਡ ਕੀਤਾ। ਦੇਖੋ, ਆ ਬਹੁਤ ਸੋਹਣਾ ਪੀਸ ਹੈ ਬਲੈਕ ਕਲਰ ਦੇ ਵਿੱਚ। ਤੇ ਵੀਡੀਓ ਨੂੰ ਗਾਂਹ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਕਰ ਦਿਆ ਕਰੋ, ਤਾਂ ਕਿ ਆਪਾਂ ਇਸੇ ਤਰ੍ਹਾਂ ਖੁੱਲੇ ਦਿਲ ਨਾਲ ਵੈਰਾਈਟੀ ਤੁਹਾਨੂੰ ਦਿਖਾਉਂਦੇ ਰਹੀਏ, ਡਿਜ਼ਾਈਨ ਦਿਖਾਉਂਦੇ ਰਹੀਏ। ਧੰਨਵਾਦ। ਆਹ ਦੇਖੋ ਜੀ, ਆਹ ਕੱਪੜਾ ਆਏਗਾ 450 ਦੀ ਰੇਂਜ, 450 ਦੇ ਵਿੱਚ ਸ਼ੰਕਰ ਦੇ ਵੂਲਨ ਡਿਜੀਟਲ 3D printing, Shankar ਦੇ ਪ੍ਰਿੰਟ ਹੈ ਵੀਰੇ। ਪੂਰੇ ਬਾਜ਼ਾਰ ਦੀ ਜ਼ਿੰਮੇਵਾਰੀ ਹੈ, ਕੋਈ ਇਸ ਰੇਂਜ 'ਚ ਸੂਟ ਦੇ ਜੇ, ਜਵਾਬਦਾਰੀ ਹੈ ਜੀ। ਵਧੀਆ ਡਿਜੀਟਲ ਪ੍ਰਿੰਟਿੰਗ ਕੀਤੀ ਹੋਈ ਹੈ, ਵਧੀਆ ਕੱਪੜਾ ਲਾਇਆ ਹੋਇਆ, ਗਜ ਗਜ ਤੇ ਮੋਰ ਹੈ। ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਚ ਬਣਦੇ ਆ। ਇਹ ਸਾਰੇ ਡਿਜ਼ਾਈਨ ਹੈ ਜਿਹੜੇ, ਇਹ ਸਾਰੇ ਆਪਣੇ ਕੋਲੇ 450 ਦੀ ਰੇਂਜ ਚ ਆਏ ਵੇ ਆ। ਦੇਖੋ ਜੀ, ਆ ਤੁਸੀਂ ਭਾਜੀ ਦਿਖਾਓ ਲਾਸਟ ਤੱਕ ਸਾਰੀ ਵੈਰਾਈਟੀ। ਆ ਟਾਂਗਾਂ ਲੱਗੀਆਂ ਵੀ ਆ ਜੀ, ਸਜਾ ਕੇ ਲਾਈਆਂ ਵੀ ਆ ਟਾਂਗਾਂ। ਇਧਰੋਂ ਸਾਈਡ ਤੇ ਦਿਖਾ ਦਿਓ ਭਾਜੀ। ਇਹ ਆ ਦੇਖੋ, ਇਹ ਇਸ ਤਰ੍ਹਾਂ ਆਹ ਸਾਰੇ ਪ੍ਰਿੰਟ ਜਿਹੜੇ ਹੈਗੇ ਆ, ਅਲੱਗ-ਅਲੱਗ ਪ੍ਰਿੰਟ ਹੈ ਤੇ ਰੇਟ ਰਹਿਣ ਵਾਲਾ ਜੀ 450। ਜੇਕਰ ਤੁਸੀਂ ਰੀਜ਼ਨੇਬਲ ਰੇਟ ਤੇ ਵਧੀਆ ਵੈਰਾਈਟੀ ਖਰੀਦਣੀ ਹੈ ਤਾਂ ਤੁਸੀਂ ਇੱਕੋ ਇੱਕ ਸ਼ੋਰੂਮ ਯਾਦ ਰੱਖੋ, Gothi World Wide, ਧੋਬੀ ਬਾਜ਼ਾਰ ਬਠਿੰਡਾ, ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਜੀ। ਆਮ ਪਾਉਣ ਵਾਲੇ ਸੂਟਾਂ ਤੋਂ ਲੈ ਕੇ ਦਾਜਵਰੀ ਵਾਲੇ ਸੂਟਾਂ ਤੱਕ ਸਾਰੀ ਵੈਰਾਈਟੀ ਮਿਲਦੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਧੰਨਵਾਦ। ਵਿੰਟਰ ਵੇਅਰ ਵੈਰਾਈਟੀ ਤਾਂ ਤੁਹਾਨੂੰ ਬਹੁਤ ਦਿਖਾਈ ਹੈ, ਮੈਂ ਹੁਣ ਕੁਝ ਕੁ ਪੀਸ ਦਿਖਾਉਣ ਲੱਗਿਆ ਕੈਟਲੌਗ ਵਾਲੇ। ਆਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਆਹ ਮੇਰੇ ਕੋਲੇ ਸੂਟ ਓਪਨ ਹੈ ਵੀਰੇ, ਪਿਓਰ ਵੂਲਨ ਦੇ ਵਿੱਚ, ਪਿਓਰ ਵੂਲਨ ਦੇ ਵਿੱਚ ਹੈ। ਨਾਲੇ ਤਾਂ ਸੈਮੀ ਪਾਰਟੀ ਵੇਅਰ ਹੈ, ਵੀ ਮੰਨ ਲਓ ਤੁਸੀਂ ਫੰਕਸ਼ਨ ਤੇ ਜਾਣਾ ਹੈ, ਠੀਕ ਹੈ ਜੀ, ਸਰਦੀਆਂ ਦਾ ਫੰਕਸ਼ਨ ਆ ਗਿਆ ਜਾਂ ਆਪਣੇ ਘਰੇ ਅਖੰਡ ਪਾਠ ਹੈ ਜਾਂ ਆਪਾਂ ਕਿਸੇ ਦੇ ਜਾਣਾ ਹੈ, ਤਾਂ ਬਹੁਤ ਸੋਹਣੀ ਆਈਟਮ ਆਈ ਹੈ। ਇਹਦੇ ਨਾਲ ਆਏਗਾ ਜੀ ਦੁਪੱਟਾ ਆਹ ਵਾਲਾ। ਆਹ ਦੇਖੋ ਦੁਪੱਟਾ, ਦੇਖੋ ਕਿੰਨਾ ਸ਼ਾਨਦਾਰ ਤੇ ਸੋਹਣਾ ਦੁਪੱਟਾ ਆਇਆ ਹੋਇਆ ਹੈ। ਔਰ ਇਹਦਾ ਇੱਕ ਅੱਧਾ ਪੀਸ ਨਹੀਂ ਮੇਰੇ ਕੋਲੇ। ਇੱਧਰ ਖਾਨੇ 'ਚ ਨਜ਼ਰ ਮਾਰੋ, ਰਾਮ ਟੈਕਸ ਬ੍ਰਾਂਡ ਦੇ, ਰਾਖੀ ਬ੍ਰਾਂਡ ਦੇ, ਠੀਕ ਹੈ ਜੀ, ਵੱਖੋ ਵੱਖ ਬ੍ਰਾਂਡਾਂ ਦੀਆਂ ਮੇਰੇ ਕੋਲੇ ਆਈਟਮਾਂ ਹੈਗੀਆਂ। ਆਹ ਦੇਖੋ, ਜਿਵੇਂ ਆਹ ਕਲਰ ਹੈਗਾ, ਬਾਰਡਰ ਲਾ ਕੇ ਸਾਰੀ ਕਢਾਈ ਕੀਤੀ ਹੋਈ ਹੈ। ਆਹ ਕਲਰ ਆ ਗਿਆ ਆਪਣੇ ਕੋਲ, ਆਹ ਡਿਜ਼ਾਈਨ ਦਾ ਆ ਗਿਆ ਜੀ। ਆਹ ਸਾਰੇ ਮਤਲਬ ਅਲੱਗ-ਅਲੱਗ ਡਿਜ਼ਾਈਨ ਹੈ, ਦੁਪੱਟਿਆਂ ਨਾਲ ਹੈ ਜੀ, ਕਈ ਕਈ ਚਿਨੌਨ ਦੁਪੱਟਿਆਂ ਨਾਲ ਹੈ, ਕਈ ਆ ਜਾਣਗੇ ਸ਼ੋਲਾਂ ਨਾਲ। ਆਹ ਦੇਖੋ ਜੀ, ਆਹ ਸਾਰਾ ਕਸ਼ਮੀਰੀ ਸ਼ੋਲ ਟਾਈਪ ਹੈ, ਆਹ ਰਾਖੀ ਦਾ ਹੈ। ਦੇਖੋ, ਰਾਖੀ ਬ੍ਰਾਂਡ ਦਾ ਮਾਰਕਾ ਲੱਗਿਆ ਹੋਇਆ ਹੈ, ਠੀਕ ਹੈ ਜੀ। ਤੇ 50% ਆਫ ਤੇ ਹੀ ਮਿਲਣੇ ਆ ਇਹ ਵੀ ਤੁਹਾਨੂੰ ਵਿੰਟਰ ਵੇਅਰ ਸੂਟ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਧੰਨਵਾਦ।